Sarabjeet Singh Khalsa. ਦੱਸ ਕਿ ਕੱਲ ਕੇਂਦਰ ਗ੍ਰਹਿ ਮੰਤਰੀ ਨਾਲ ਮੁਲਾਕਾਤ ਕੀਤੀ ਜਾਏਗੀ। Amritpal Singh ਦਾ ਮੁੱਦਾ ਉਹਨਾਂ ਦੇ ਸਾਹਮਣੇ, ਗ੍ਰਹਿ ਮੰਤਰੀ ਦੇ ਸਾਹਮਣੇ ਚੁੱਕਿਆ ਜਾਏਗਾ। ਜਲਦ ਹੀ ਨਈ ਪਾਰਟੀ ਬਣਾਵਾਂਗੇ, ਆ ਸਰਬਜੀਤ ਸਿੰਘ ਖਾਲਸਾ ਦਾ ਬਿਆਨ ਵੀ ਸਾਹਮਣੇ ਆਇਆ ਹੈ। ਦੱਸ ਕੇ akali dal ਨਾਲ ਜੋੜ ਕੇ ਪਾਰਟੀ ਦਾ ਨਾਂ ਰੱਖਿਆ ਜਾਏਗਾ ਤੇ ਅਮਿਤ ਸ਼ਾਹ ਨੂੰ ਮਿਲਣਗੇ MP Sarabjit Singh Khalsa. ਦੱਸ ਕੇ ਕੱਲ ਹੀ ਕੇਂਦਰ ਗ੍ਰਹਿ ਮੰਤਰੀ ਨਾਲ ਮੁਲਾਕਾਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਜ਼ਿਕਰਯੋਗ ਹੈ ਕਿ Amritpal Singh ਦੀ ਰਿਹਾਈ ਦਾ ਮੁੱਦਾ ਉਹਨਾਂ ਦੇ ਵੱਲੋਂ ਚੁੱਕਿਆ ਜਾਏਗਾ, ਡਿਮਾਂਡ ਕੀਤੀ ਜਾਏਗੀ, ਮੰਗ ਕੀਤੀ ਜਾਏਗੀ। ਸਰਬਜੀਤ ਸਿੰਘ ਖਾਲਸਾ ਨੇ ਕਿਹਾ ਹੈ ਕਿ ਜਲਦ ਹੀ ਨਵੀਂ ਪਾਰਟੀ ਨਹੀਂ ਬਣਾਵਾਂਗੇ, akali dal ਦੇ ਨਾਲ ਜੋੜ ਕੇ ਪਾਰਟੀ ਦਾ ਨਾਮ ਜੋ ਹੈ ਉਹ ਰੱਖਿਆ ਜਾਏਗਾ। ਹਾਲ ਹੀ ਜੋ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਸੀ ਕਿ ਨਵੀਂ ਪਾਰਟੀ ਦਾ ਜੋ ਗਠਬੰਧਨ ਹੈ ਉਹਨਾਂ ਦੇ ਵੱਲੋਂ ਕੀਤਾ ਜਾਏਗਾ ਤੇ ਪਾਰਟੀ 'ਚ ਅੰਮ੍ਰਿਤਪਾਲ ਦੀ ਸ਼ਮੂਲੀਅਤ ਰਹੇਗੀ। ਇਸ ਦੇ ਵਿਚਾਲੇ ਜੇ ਅਸੀਂ ਗੱਲ ਕਰੀਏ Amritpal Singh ਦੀ, ਤੇ Amritpal Singh ਦਾ ਜੋ ਮੁੱਦਾ ਹੈ ਹਾਲ ਹੀ 'ਚ ਬੀਤੇ ਦਿਨੀ ਵੀ ਜੋ ਲੋਕ ਸਭਾ 'ਚ ਕਾਫੀ ਉੱਠਿਆ ਸੀ, ਜਦੋਂ ਕਿ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀ ਆ ਮੁੱਦਾ ਚੁੱਕਿਆ ਗਿਆ ਸੀ। ਕਿਹਾ ਗਿਆ ਸੀ ਕਿ ਐਨਐਸਏ ਲਗਾ ਕੇ Amritpal Singh ਨੂੰ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਗਿਆ ਹੈ। 20 ਲੱਖ ਜੋ ਲੋਕ ਨੇ ਉਹਨਾਂ ਦੀ ਕਨਸਟੀਚੁਐਂਸੀ ਦੇ, ਉਹਨਾਂ ਦੀ ਆਵਾਜ਼ ਕਿਤੇ ਨਾ ਕਿਤੇ ਦਬਾਈ ਗਈ ਹੈ। ਆ ਵੀ ਇੱਕ ਤਰੀਕੇ ਦੀ ਐਮਰਜੈਂਸੀ ਹੈ ਤੇ ਹੁਣ ਅਮਿਤ ਸ਼ਾਹ ਨਾਲ ਮੁਲਾਕਾਤ ਕੀਤੀ ਜਾਏਗੀ MP Sarabjit Singh Khalsa ਦੇ ਵੱਲੋਂ। MP ਨੇ ਫਰੀਦਕੋਟ ਤੋਂ ਚੁਣੇ ਗਏ ਸੀ। ਹਾਲ ਹੀ 'ਚ ਲੋਕ ਸਭਾ ਚੋਣਾਂ ਉਹਨਾਂ ਦੇ ਵੱਲੋਂ ਲੜੀਆਂ ਗਈਆਂ ਸੀ ਤੇ Amritpal Singh ਦੀ ਰਿਹਾਈ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਜਾਏਗੀ।
ਚੋਣਾਂ ਆ ਰਹੀਆਂ ਨੇ, ਪਾਰਲੀਮੈਂਟ ਲਗਾਤਾਰ ਚੱਲ ਰਿਹਾ ਵਾ ਔਰ ਚਰਚਾ ਦੇ ਵਿੱਚ ਨੇ Amritpal Singh. Sarabjeet Singh Khalsa ਹੋਰੀ ਕਹਿ ਰਹੇ ਨੇ ਕਿ ਹੁਣ ਨਵੀਂ ਪਾਰਟੀ ਬਣਾਈ ਜਾਏਗੀ। ਨਵੀਂ ਪਾਰਟੀ ਦੀ ਰੂਪਰੇਖਾ ਕੀ ਹੋਏਗੀ ਔਰ SGPC ਚੋਣਾਂ ਦੇ ਨਾਲ ਨਾਲ ਕੀ ਜਿਮਨੀ ਚੋਣ ਲੜੀ ਜਾਏਗੀ, ਗੱਲਬਾਤ ਕਰਾਂਗੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਹੋਰਾਂ ਨਾਲ। ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਇਸ ਵੇਲੇ ਲਗਾਤਾਰ ਜਦੋਂ ਤੁਸੀਂ ਐਲਾਨ ਕੀਤਾ ਕਿ ਨਵੀਂ ਪਾਰਟੀ ਬਣਾਈ ਜਾਏਗੀ, ਉਸ ਤੋਂ ਬਾਅਦ ਜਿਹੜੇ ਤੁਹਾਡੇ ਫੋਲੋਅਰ ਨੇ, ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਹ ਰੂਪਰੇਖਾ ਪੁੱਛ ਰਹੇ ਨੇ ਕਿ ਕਿਸ ਤਰੀਕੇ ਦੀ ਰਣਨੀਤੀ ਹੋਏਗੀ, ਕੀ ਇਹ SGPC ਚੋਣਾਂ ਲੜਨ ਦੀ ਤਿਆਰੀ ਹੈ, ਕਿ ਜਿਮਨੀ ਚੋਣਾਂ ਲੜਨ ਦੀ ਤਿਆਰੀ ਹੈ, ਪ੍ਰਧਾਨ ਕੌਣ ਹੋਏਗਾ, ਕਿਸ ਤਰੀਕੇ ਦਾ ਖਰੜਾ ਹੋਏਗਾ।
ਸਾਡਾ ਨਾ ਬੇਸਿਕਲੀ ਜਿਹੜੀ ਪਾਰਟੀ ਬਣਾਉਣ ਦੀ ਗੱਲ ਹੈ ਨਾ, ਉਹ ਤਾਂ ਗੱਲ ਖੜੀ ਹੈ ਅੰਮ੍ਰਿਤਪਾਲ ਤੇ ਵੀ ਉਹ ਕਦੋਂ ਆਉਂਦਾ ਹੈ। ਮੈਂ ਉਹਦੇ ਲਈ ਵੀ 28 ਤਰੀਕ ਦਾ ਟਾਈਮ ਲਿਆ ਹੈ ਅਮਿਤ ਸ਼ਾਹ ਜੀ ਤੋਂ, ਇਹੀ ਗੱਲ ਕਰਨੀ ਹੈ ਤੇ ਉਹਨਾਂ ਨੇ ਟਾਈਮ ਦਿੱਤਾ ਵੀ ਹੈ, ਅੰਮ੍ਰਿਤਪਾਲ ਬਾਰੇ ਗੱਲ ਕਰਨੀ ਹੈ। ਤੇ ਜਿਹੜੀ ਬਾਕੀ ਪਾਰਟੀ ਬਣਾਉਣੀ ਆ ਉਹ ਤਾਂ ਅੰਮ੍ਰਿਤਪਾਲ ਦੇ ਆਏ ਤੋਂ ਬਾਅਦ ਹੋਊਗੀ। ਜੇ ਸਪੋਜ਼ ਇਲੈਕਸ਼ਨ ਪਹਿਲਾਂ ਆ ਜਾਂਦੇ ਆ, ਸਾਨੂੰ ਪਾਰਟੀ ਬਣਾਉਣੀ ਪੈਂਦੀ ਹੈ, ਤਾਂ ਅਸੀਂ ਉਹਨਾਂ ਦੇ ਬਜ਼ੁਰਗਾਂ ਦੀ ਸ਼ਮੂਲੀਅਤ ਜ਼ਰੂਰ ਕਰਾਂਗੇ, ਚਾਹੇ ਬਾਪੂ ਜੀ ਪ੍ਰਧਾਨ ਬਣਨ ਜਾਂ ਅਗਵਾਈ ਕਰਨ ਜਾਂ ਰਲ ਕੇ ਕਰੀਏ, ਜਿਵੇਂ ਵੀ ਕਰਨਾ ਹੈ। ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਵੀ ਕਿਵੇਂ ਅੱਗੇ ਵਧਾਂਗੇ, ਵੀ ਕਿਵੇਂ ਕਿਹੜੇ ਕਿਹੜੇ ਬੰਦਿਆਂ ਨੂੰ ਜੋੜਨਾ ਹੈ, ਕਿਹੜਿਆਂ ਨੂੰ ਨਹੀਂ ਜੋੜਨਾ, ਉਹ ਦੇਖਦੇ ਹਾਂ, ਬਾਕੀ ਬਾਅਦ ਦੀਆਂ ਗੱਲਾਂ।
ਤੁਸੀਂ ਕਿਹਾ ਕਿ 28 ਤਰੀਕ ਤੋਂ ਟਾਈਮ ਮੰਗਿਆ, ਅਮਿਤ ਸ਼ਾਹ ਨਾਲ ਮੀਟਿੰਗ ਦਾ ਟਾਈਮ ਮੰਗਿਆ ਜਾਂ ਪਾਰਲੀਮੈਂਟ 'ਚ ਬੋਲਣ ਦਾ ਟਾਈਮ ਮੰਗਿਆ, ਔਰ ਉਹ ਕੀ ਗੱਲਬਾਤ ਹੋਏਗੀ?
ਦੇਖੋ ਜੀ, ਜਿੱਥੇ ਤੱਕ ਪਹਿਲਾਂ ਤਾਂ ਜਿਹੜੀ ਪਾਰਲੀਮੈਂਟ ਦੀ ਗੱਲ ਹੈ, ਪਾਰਲੀਮੈਂਟ 'ਚ ਮੈਂ ਪਹਿਲਾਂ ਇੱਕ ਸਲਿੱਪ ਲਿਖ ਕੇ ਭੇਜੀ ਆਪਣੇ ਨਾਂ ਦੀ। ਉਹ ਬੰਦਾ ਵਾਪਸ ਆ ਗਿਆ, ਉਹ ਕਹਿੰਦਾ ਜੀ ਥੱਲੇ ਮੈਟਰ ਲਿਖੋ ਕਿਸ ਤੇ ਬੋਲਣਾ। ਮੈਂ ਅੰਮ੍ਰਿਤਪਾਲ ਦਾ ਨਾਮ ਲਿਖਤਾ। ਮੈਂ 11:30 ਵਜੇ ਸਲਿੱਪ ਦਿੱਤੀ ਸੀ, ਲੰਚ ਟਾਈਮ 1:30 ਵਜੇ ਤੱਕ ਮੈਂ ਬੈਠਾ ਰਿਹਾ, ਮੈਨੂੰ ਬੁਲਾਇਆ ਨਹੀਂ। ਉਸ ਤੋਂ ਬਾਅਦ ਮੈਂ ਅਗਲੇ ਦਿਨ ਮੈਂ ਆਪੇ ਸਲਿੱਪ ਲਿਖੀ, ਆਪੇ ਦੇਣ ਗਿਆ। ਜਦ ਮੈਂ ਸਲਿੱਪ ਦੇਣ ਗਿਆ ਤਾਂ ਮੈਨੂੰ ਕਹਿੰਦੇ ਉੱਥੇ ਜਿਹੜੇ ਸਪੀਕਰ ਦੇ ਨਾਲ ਸਲਿੱਪ ਲੈਂਦੇ, ਕਹਿੰਦੇ ਜੀ ਤੁਸੀਂ ਬੋਲ ਨਹੀਂ ਸਕਦੇ ਇਸ ਤੇ। ਕਹਿੰਦੇ ਜੀ, ਮੈਂ ਕਿਹਾ ਕਿਉਂ ਨਹੀਂ ਬੋਲ ਸਕਦੇ? ਕਹਿੰਦੇ ਬਾਈ ਜੀ ਐਵੇਂ ਨਹੀਂ ਬੋਲ ਸਕਦੇ, ਜਾਂ ਤਾਂ ਤੁਹਾਡਾ ਡਰਾਅ ਨਿਕਲੇ 0 ਆਵਰ ਦਾ, ਜਿਹੜੇ 20 ਬੰਦਿਆਂ ਦਾ ਨਿਕਲਦਾ ਹੈ, ਜਾਂ ਤਾਂ ਤੁਹਾਡਾ ਉਹ ਨਿਕਲੇ ਜਾਂ ਹਾਊਸ 'ਚ ਬਹਿਸ ਚੱਲਦੀ ਹੋਵੇ ਪਹਿਲਾਂ ਹੀ, ਤੁਸੀਂ ਤਾਂ ਬੋਲ ਸਕਦੇ ਹੋ, ਉਸ ਤੋਂ ਬਿਨਾਂ ਤੁਸੀਂ ਐਵੇਂ ਨਹੀਂ ਬੋਲ ਸਕਦੇ। ਮੈਂ ਕਿਹਾ ਠੀਕ ਹੈ ਜੀ। ਤੇ ਉਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ। ਬਾਕੀ ਜਿਹੜੇ ਮੇਰੇ ਟਾਈਮ ਲੈਣ ਦੀ ਗੱਲ ਹੈ, ਉਹ ਮੈਂ ਅਮਿਤ ਸ਼ਾਹ ਜੀ ਤੋਂ ਟਾਈਮ ਲਿਆ, ਹਾਊਸ 'ਚ ਬੋਲਣ ਦਾ ਟਾਈਮ ਨਹੀਂ ਲਿਆ।
28 ਤਰੀਕ ਨੂੰ ਤੁਸੀਂ ਅਮਿਤ ਸ਼ਾਹ ਨੂੰ ਕਿਹਾ ਕਿ ਮੈਂ ਹਾਊਸ 'ਚ ਬੋਲਣਾ, ਕੋਈ ਵੈਸੇ ਮੀਟਿੰਗ ਤੇ?
ਨਹੀਂ ਜੀ ਨਹੀਂ, ਹਾਊਸ 'ਚ ਨਹੀਂ ਬੋਲਣਾ, ਅਮਿਤ ਸ਼ਾਹ ਨੂੰ ਮਿਲਣਾ ਹੈ
ਹਾਂ, ਮਿਲਣਾ ਕਿਸ ਮਸਲੇ ਤੇ, ਕੀ ਗੱਲਬਾਤ ਕਰਨੀ?
ਅੰਮ੍ਰਿਤਪਾਲ ਦੇ ਮਸਲੇ ਤੇ।
ਪਾਰਟੀ ਬਣਾਉਣ ਬਾਰੇ ਜਾਂ ਹਾਂ
ਉਹ ਨਹੀਂ ਜੀ, ਔਰ ਬਾਹਰ ਕੱਢਣ ਬਾਰੇ ਜੀ, ਬਾਹਰ ਕਿਵੇਂ ਕੱਢੋਗੇ?
ਕਿ ਉਹਨਾਂ ਨੂੰ ਬਾਹਰ ਕਿਵੇਂ ਕੱਢਣਾ, NSA?
ਹਾਂ, NSA ਹਟਾਓ ਉਹਦੀ, ਤਾਂ ਜੋ ਅਸੀਂ ਦੇਖੋ ਗੱਲ ਇਹ ਹੈ ਨਾ, ਹੁਣ ਇਹ ਤਾਂ ਸਰਕਾਰੀ ਗੱਲਾਂ ਹੈ ਬਈ ਜੀ ਲੋਕਾਂ ਨੂੰ ਉਸ ਤੋਂ ਖਤਰਾ ਹੈ।
ਹਾਂ,
ਜਿਹੜੇ ਲੋਕਾਂ ਨੂੰ ਖਤਰਾ ਕਹਿੰਦੇ ਉਹਨਾਂ ਨੇ ਤਾਂ ਉਹਨੂੰ MP ਬਣਾਤਾ ਹਨਾ। ਇਹ ਤਾਂ ਸਿਰਫ ਕਹਿਣ ਦੀਆਂ ਗੱਲਾਂ ਹੈ, ਦੇਖਦੇ ਹਾਂ ਅਸੀਂ ਕੰਪੈਲ ਕਰਕੇ ਹੈ।
ਟਾਈਮ ਮਿਲ ਗਿਆ 28 ਤਰੀਕ ਦਾ ਤੁਹਾਨੂੰ? ਟਾਈਮ ਮਿਲ ਗਿਆ 28 ਤਰੀਕ?
ਹਾਂ, 28 ਤਰੀਕ ਦਾ ਟਾਈਮ ਮਿਲ ਗਿਆ, ਦੇਖਦੇ ਹਾਂ ਗੱਲ ਕਰਕੇ ਜੇ ਸਾਡੀ ਮੰਨ ਲੈਣ।
SGPC ਦੀ
ਤੇ ਇਸ ਵੇਲੇ ਸਾਂਸਦ sarabjeet singh khalsa ਦੇ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ 28 ਤਰੀਕ ਯਾਨੀ ਕਿ ਕੱਲ ਦਾ ਟਾਈਮ ਜੋ ਹੈ ਉਹਨਾਂ ਨੂੰ ਆਲਰੇਡੀ ਮਿਲ ਚੁੱਕਿਆ ਹੈ, ਕੱਲ ਮੁਲਾਕਾਤ ਕੀਤੀ ਜਾਏਗੀ।
ਤੁਸੀਂ ਕਹਿ ਰਹੇ ਹੋ ਕਿ ਜੇ ਇਲੈਕਸ਼ਨ ਪਹਿਲਾਂ ਆ ਗਏ ਤਾਂ ਪਹਿਲਾਂ ਵੀ ਅਨਾਉਂਸ ਕੀਤੀ ਜਾ ਸਕਦੀ ਹੈ ਔਰ ਅੰਮ੍ਰਿਤਪਾਲ ਹੋਰਾਂ ਦੇ ਪਰਿਵਾਰ ਨੂੰ ਵਿੱਚ ਸ਼ਮੂਲੀਅਤ ਕੀਤੀ ਜਾ ਸਕਦੀ ਹੈ। ਇਹ ਤੈਅ ਕੀਤਾ ਹੈ ਕਿ ਜਿਮਨੀ ਚੋਣ ਲੜਨੀ ਹੈ ਜਾਂ ਨਹੀਂ ਲੜਨੀ?
ਇਹਦੇ ਬਾਰੇ ਹਲੇ ਕੋਈ ਫੈਸਲਾ ਨਹੀਂ ਹੈ, ਜੇ ਤੁਹਾਨੂੰ ਸਹੀ ਗੱਲ ਦੱਸੀਏ। ਇਹ ਤਾਂ ਸਮਾਂ ਦੱਸੂਗਾ ਜੀ ਕਿਵੇਂ ਕਰਨਾ।
ਕਿਉਂਕਿ ਅਕਤੂਬਰ ਚ ਆਉਣੀ ਹੈ, ਜ਼ਿਆਦਾ ਸਮਾਂ ਨਹੀਂ ਬਚਿਆ ਔਰ ਕਲਸੀ ਹੋਰਾਂ ਨੇ ਐਲਾਨ ਕੀਤਾ, ਬਾਜੇਕੇ ਹੋਰਾਂ ਨੇ ਐਲਾਨ ਕੀਤਾ, ਉਹ ਨਾਲ ਨੇ, ਤਾਂ ਉਹਨਾਂ ਦੀ ਇਸ ਐਲਾਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਉਹ ਤਾਂ ਵੈਸੇ ਇੱਕ ਵਾਰੀ ਆ ਗਿਆ ਜੀ, ਦੁਬਾਰਾ ਤਾਂ ਕੋਈ ਗੱਲ ਨਹੀਂ ਕੀਤੀ।
ਅਜੇ ਕਲੀਅਰ ਨਹੀਂ ਕਿ ਜਿਮਨੀ ਚੋਣ ਲੜਨੀ ਹੈ।
ਹਾਂ,
ਔਰ SGPC ਚੋਣਾਂ ਨੂੰ ਲੈ ਕੇ ਤਿਆਰੀ ਹੈ?
ਉਹ 100% ਲੜਾਂਗੇ ਜੀ। ਹਾਂ, ਉਹਦੇ ਵਾਸਤੇ ਸਾਨੂੰ ਕੈਂਡੀਡੇਟਸ ਵੀ ਵੱਧ ਚਾਹੀਦੇ ਆ ਕਿਉਂਕਿ ਵੱਧ ਸੀਟਾਂ ਹੈ, ਤੇ ਕੋਈ ਨਹੀਂ, ਲੜਾਂਗੇ, ਕੈਂਡੀਡੇਟਸ ਆਪਣੇ ਹੈਗੇ ਆ।
ਕਿਉਂਕਿ ਇੱਕ ਸਪੇਸ akali dal ਦੀ ਨਾਰਾਜ਼ਗੀ ਦੀ ਵਜ੍ਹਾ ਕਰਕੇ ਜੋ ਲੋਕਾਂ ਨਾਲ ਹੋਈ ਹੈ, ਉਹ ਖਾਲੀ ਪਈ ਹੈ। ਇਸੇ ਵਜ੍ਹਾ ਕਰਕੇ ਤੁਸੀਂ ਵੀ ਜਿੱਤੇ, ਅੰਮ੍ਰਿਤਪਾਲ ਹੋਰੀ ਵੀ ਜਿੱਤੇ।
ਹਾਂਜੀ,
ਤੁਹਾਡੀ ਪਾਰਟੀ ਦਾ ਜਿਹੜਾ ਨਾਮ ਹੈ, akali dal ਦੇ ਨਾਲ ਜੋੜ ਕੇ ਤੁਸੀਂ ਤੈਅ ਕਰ ਰਹੇ ਹੋ ਕਿ akali dal ਖਾਲਸਾ ਜਾਂ ਕੁਝ ਇਸ ਤਰੀਕੇ ਦੀ?
akali dal ਹੀ ਬਣੇਗਾ ਜੀ, akali dal ਹੀ ਬਣੂਗਾ।
ਹਾਂ,
ਹਾਂ,
ਕੀ ਕੁਝ ਨਾਮ ਹੋ ਸਕਦਾ ਜਾਂ ਕਿਸ ਤਰੀਕੇ ਦੀ, ਕਿ akali dal, ਕਿਉਂਕਿ ਪਹਿਲਾਂ ਵੀ ਕਈ akali dal ਬਣੇ ਆ, akali dal 20, 1920 ਜਾਂ ਕੁਝ ਇਸ ਤਰੀਕੇ ਦੇ ਬਣੇ,
ਨਹੀਂ, ਉਹ ਦੇਖਦੇ ਆ ਜੀ, ਹਲੇ ਕੋਈ ਨਾਮ ਨਹੀਂ ਸੋਚਿਆ।
ਪਰ ਨਾਮ akali dal ਨਾਲ ਜੋੜਿਆ ਜਾਏ,
akali dal ਤਾਂ ਜੁੜੂਗਾ ਹੀ ਜੀ ਨਾਲ। ਹਾਂ
ਕਿਉਂਕਿ ਸੰਪਰਕ ਕਿਤੇ ਨਾ ਕਿਤੇ ਜਿਹੜੇ ਬਾਗੀ ਹੋਏ ਨੇ, ਚੰਦੂ ਮਾਜਰਾ, ਜਗੀਰ ਕੌਰ, ਉਹ ਪਿੱਛੇ ਘਰ ਵੀ ਗਏ ਅੰਮ੍ਰਿਤਪਾਲ ਹੋਰਾਂ ਦੇ, ਉਹਨਾਂ ਨਾਲ ਕੋਈ ਰਾਬਤਾ ਤੁਹਾਡਾ ਹੋ ਰਿਹਾ? ਤੁਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਣ ਦਾ ਸੋਚ ਰਹੇ ਹੋ, ਵਿਚਾਰ ਕਰ ਰਹੇ ਹੋ?
ਹਾਂਜੀ, ਇਹ ਤਾਂ ਹੁਣ ਸਾਰੇ ਹੀ ਜਦੋਂ ਬਾਪੂ ਜੀ ਹੋਣੀ ਬੈਠਣਗੇ ਫਿਰ ਬੈਠ ਕੇ ਗੱਲ ਕਰਾਂਗੇ, ਲਿੱਤਾ ਜਾ ਸਕਦਾ।
ਲਿੱਤਾ ਜਾ ਸਕਦਾ ਨਾਲ। ਔਰ ਇਸ ਦੇ ਨਾਲ ਨਾਲ ਕਿਉਂਕਿ ਹੁਣ ਇਸ ਵੇਲੇ ਜੋ ਮਾਹੌਲ ਬਣਿਆ ਹੋਇਆ, ਇਸ ਮਾਹੌਲ ਦੇ ਵਿੱਚ ਤੁਹਾਨੂੰ ਪਾਰਲੀਮੈਂਟ ਵਿੱਚ ਬੋਲਣ ਦਾ ਜੇ ਮੌਕਾ ਨਹੀਂ ਮਿਲਿਆ, ਕਿਹਾ ਕਿ ਸੈਂਸਿਟਿਵ ਮੁੱਦਾ ਹੈ, ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਚਰਨਜੀਤ ਸਿੰਘ ਚੰਨੀ, ਉਹ ਅੰਮ੍ਰਿਤਪਾਲ ਨੂੰ ਲੈ ਕੇ ਬੋਲੇ, ਉਹਨਾਂ ਨੇ ਸਮਰਥਨ ਦਿੱਤਾ, ਹੱਕ 'ਚ ਬੋਲੇ, ਹਾਲਾਂਕਿ ਕਾਂਗਰਸ ਪਾਰਟੀ ਨੇ ਕਿਨਾਰਾ ਕਰ ਲਿਆ, ਉਹਨਾਂ ਨੇ ਕਿਹਾ ਕਿ ਸਾਡਾ ਕੋਈ ਲੈਣ ਦੇਣ ਨਹੀਂ ਹੈ। ਕਿਸ ਤਰੀਕੇ ਨਾਲ ਚੰਨੀ ਹੋਰਾਂ ਨੂੰ ਤੁਸੀਂ ਦੇਖਦੇ ਹੋ?
ਉਹਨਾਂ ਦਾ ਜੀ ਉਹੀ ਜ਼ੀਰੋ ਵਾਰ ਦਾ ਨਿਕਲਿਆ ਹੋਇਆ ਸੀ ਡਰਾਅ, ਤਾਂ ਬਹੁਤ ਵਧੀਆ ਜੀ, ਬਹੁਤ ਵਧੀਆ।
ਲੇਕਿਨ ਉਹਨਾਂ ਦੀ ਸਟੇਟਮੈਂਟ ਜਿਹੜੀ ਅੰਮ੍ਰਿਤਪਾਲ
ਅਨਐਕਸਪੈਕਟਡ ਕੰਮ ਹੈ ਕਿ ਕੋਈ ਕਾਂਗਰਸ ਦਾ ਮੌਜੂਦਾ MP ਹੋਵੇ ਤੇ ਅੰਮ੍ਰਿਤਪਾਲ ਦੇ ਹੱਕ 'ਚ ਗੱਲ ਕਰੇ।
ਚੰਗਾ ਲੱਗਾ,
ਚੰਗਾ ਲੱਗਿਆ, ਓਬਵੀਅਸ ਹੈ ਜੀ।
ਤੁਹਾਨੂੰ ਲੱਗਦਾ ਹੋਰ ਜਿਹੜੇ ਬਾਕੀ ਮੈਂਬਰ ਪਾਰਲੀਮੈਂਟ ਨੇ, ਕਿਉਂਕਿ ਇੱਕ ਤੁਸੀਂ ਹੋ, ਅੰਮ੍ਰਿਤਪਾਲ ਨੇ, ਇਸ ਤੋਂ ਬਾਅਦ 11 ਹੋਰ ਨੇ, 11 ਚੋਂ ਚੰਨੀ ਨੇ ਬੋਲਿਆ, 10 ਬਚੇ, ਉਹਨਾਂ ਨੂੰ ਵੀ ਗੱਲ ਸਮਰਥਨ ਦੇਣਾ ਚਾਹੀਦਾ ਜਾਂ ਬੋਲਣਾ ਚਾਹੀਦਾ? ਹਾਲਾਂਕਿ ਰੰਧਾਵਾ ਹੋਰੀ ਕਹਿ ਰਹੇ ਕਿ ਉਹਨਾਂ ਦਾ ਪਰਸਨਲ ਹੈ, ਵੜਿੰਗ ਹੋਰੀ ਵੀ ਖੁੱਲ ਕੇ ਨਹੀਂ ਬੋਲੇ।
ਦੇਖੋ ਜੀ, ਘੱਟੋ ਘੱਟ ਗੱਲ ਪਤਾ ਕੀ ਹੈ ਜੀ, ਐਟਲੀਸਟ ਤੁਸੀਂ ਮੰਨਿਆ ਬਈ ਅੰਮ੍ਰਿਤਪਾਲ ਦਾ ਸਮਰਥਨ ਨਾ ਕਰੋ, ਪਰ ਜਿਹੜਾ ਉਹਦੇ ਨਾਲ ਧੱਕਾ ਹੋ ਰਿਹਾ ਹੈ ਉਹਦੇ ਬਾਰੇ ਤਾਂ ਬੋਲੋ ਨਾ, ਉਹਦੀ ਤਾਂ ਨਿਖੇਧੀ ਕਰੋ ਧੱਕੇ ਦੀ। NSA ਕਿਵੇਂ ਲਾਤਾ ਜੀ? NSA ਵਾਲਾ ਉਹਦੇ ਕੋਲੋਂ ਕਿਹੜੀ ਐਸੀ ਚੀਜ਼ ਬਰਾਮਦ ਹੋਈ ਹੈ, ਕਿਹੜਾ ਐਸਾ ਕੰਟਰੀ ਹੈ ਜਿਹਦੇ ਨਾਲ ਉਹਦੇ ਲਿੰਕ ਬਰਾਮਦ ਹੋਏ? ਕੁਝ ਨਹੀਂ ਬਰਾਮਦ ਹੋਇਆ ਜੀ, ਨਿਕਲਿਆ ਨਹੀਂ ਉਹਦੇ ਕੋਲੋਂ ਕੁਝ, ਫਿਰ ਵੀ NSA ਲਾਤਾ।
ਦੂਜਾ ਇਹ ਵੀ ਹੈ ਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਸੁਖਬੀਰ ਸਿੰਘ ਬਾਦਲ ਜਥੇਦਾਰ ਸਾਹਿਬ ਕੋਲ ਸਪਸ਼ਟੀਕਰਨ ਦੇ ਕੇ ਆਏ। ਤੁਹਾਨੂੰ ਕੀ ਲੱਗਦਾ ਹੈ ਇਸ ਪੂਰੇ ਮਸਲੇ ਤੇ, ਕਿਉਂਕਿ ਲਗਾਤਾਰ ਆਵਾਜ਼ ਉੱਠਦੀ ਰਹੀ ਹੈ ਕਿ ਉਸ ਵੇਲੇ akali dal ਦੀ ਸਰਕਾਰ ਸੀ, ਇਹ ਗਲਤੀਆਂ ਹੋਈਆਂ akali dal ਦੇ ਕੋਲ। ਹੁਣ ਜੇਕਰ ਜਥੇਦਾਰ ਸਾਹਿਬ ਦੋਸ਼ੀ ਕਰਾਰ ਦਿੰਦੇ ਨੇ, ਕਿਸ ਤਰੀਕੇ ਦੀ ਸਜ਼ਾ ਹੋ ਸਕਦੀ ਹੈ ਔਰ ਕੀ ਸਜ਼ਾ ਭੁਗਤਣ ਤੋਂ ਬਾਅਦ ਸਜ਼ਾ ਭੁਗਤਣ ਤੋਂ ਬਾਅਦ
ਉਹ ਕੁਛ ਨਹੀਂ। ਹਾਂ, ਇਹ ਕੀ ਹੈ ਵੀ ਉਸ ਇਹੋ ਜਿਹੇ ਕੰਮ ਨਹੀਂ ਕਰਦੇ ਵੀ ਰਾਮ ਰਹੀਮ ਕੋਲ ਨਹੀਂ ਜਾਣਗੇ। ਇਹ ਕੋਈ ਸ਼ੋਰ ਛੋਟੀ ਤਾਂ ਨਹੀਂ ਹੈ। ਜਥੇਦਾਰ ਜੀ ਨੇ ਕੀ ਸਜ਼ਾ ਦੇਣੀ, ਕਹਿ ਦੇਣਗੇ ਜੀ ਮਹੀਨਾ ਉਰੇ ਸੇਵਾ ਕਰ ਦੋ, ਜੋੜਿਆਂ ਦੀ ਕਰ ਦੋ। ਇਹੋ ਜਿਹੀ ਸਜ਼ਾ ਹੁੰਦੀ ਹੈ ਨਾ, ਇਹੋ ਜਿਹੀ ਤਨਖਾਹ ਲੱਗਦੀ ਹੈ। ਤੇ ਪਰ ਐਵੇਂ ਹੈ ਨਾ, ਇਹਨਾਂ ਦੀ ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਉੱਠ ਗਿਆ।
ਜੇ ਸਜ਼ਾ ਭੁਗਤਣ ਤੋਂ ਬਾਅਦ, ਕਿਉਂਕਿ ਉਹ ਕਹਿ ਰਹੇ ਮੈਂ ਨਿਮਾਣਾ ਸਿੱਖ ਹੋ ਕੇ ਜਾ ਰਿਹਾ, ਤੁਹਾਨੂੰ ਲੱਗਦਾ ਕੌਮ ਜਿਹੜਾ ਇਸ ਵੇਲੇ ਵਿਸ਼ਵਾਸ ਨਹੀਂ ਕਰ ਰਹੀ ਜਾਂ ਜੋ ਉਹਨਾਂ ਨੂੰ ਸਮਰਥਨ ਨਹੀਂ
ਕਰੇਗੀ ਵੀ ਨਹੀਂ ਜੀ, ਕਰੂਗੀ ਵੀ ਨਹੀਂ ਵਿਸ਼ਵਾਸ ਕੌਮ।
ਮਜ਼ਾ,
ਨਹੀਂ ਜੀ, ਹੁਣ ਜਿਹੜਾ ਬੰਦਾ ਇੱਕ ਵਾਰੀ ਮਤਲਬ ਉਹਦਾ ਸਾਰਾ ਭੇਤ ਹੀ ਆ ਗਿਆ ਸਾਹਮਣੇ, ਹੁਣ ਪਤਾ ਹੀ ਲੱਗ ਗਿਆ ਕੌਮ ਨੂੰ ਬਈ ਇਹ ਕੌਮ ਨਾਲੋਂ ਵੱਧ ਰਾਮ ਰਹੀਮ ਨੂੰ ਚਾਹੁੰਦੇ ਆ। ਇਹ ਚਾਹੁੰਦੇ ਆ ਵੀ ਕੌਮ ਦੀ ਵੋਟ ਪਵੇ ਨਾ ਪਵੇ, ਸਾਨੂੰ ਰਾਮ ਰਹੀਮ ਦੀ ਪੈ ਜਾਵੇ, ਹਨਾ। ਫਿਰ ਠੀਕ ਹੈ, ਫਿਰ ਰਾਮ ਰਹੀਮ ਕੋਲ ਹੀ ਜਾਓ, ਫਿਰ ਕੌਮ ਤੋਂ ਕਿਉਂ ਆਸ ਕਰਦੇ ਹੋ ਵੀ ਸਾਨੂੰ ਵੋਟਾਂ ਪਾਉਣ।
ਕਿਉਂਕਿ SGPC ਦੇ ਵਿੱਚ ਅਜੇ ਵੀ akali dal ਦਾ ਰੁਤਬਾ ਉਸੇ ਤਰੀਕੇ ਨਾਲ ਹੈ। ਕਈ ਵਾਰ ਬਹੁਤ ਸਾਰੇ ਬੰਦੇ ਇਲੈਕਸ਼ਨ ਲੜੇ, ਲੇਕਿਨ SGPC ਤੇ akali dal ਹੀ ਰਿਹਾ। ਹੁਣ SGPC ਦੀਆਂ ਚੋਣਾਂ ਜਲਦ ਐਲਾਨ ਕੀਤੀਆਂ ਜਾ ਸਕਦੀਆਂ, ਨਵੰਬਰ ਦਸੰਬਰ ਤੱਕ ਹੋ ਸਕਦੀਆਂ। ਤੁਹਾਨੂੰ ਲੱਗਦਾ ਹੈ ਕਿ ਤੁਸੀਂ akali dal ਜਿਹੜੀ SGPC ਜਿੱਤ ਸਕਦੇ ਹੋ ਨਵੀਂ akali dal ਬਣਾ ਕੇ?
ਬਿਲਕੁਲ ਜੀ, ਜਿੱਤਾਂਗੇ, ਸਕਦੇ ਨਹੀਂ ਜਿੱਤਾਂਗੇ।
ਚਿਹਰਾ ਹੈ ਕੋਈ ਜਿਹੜਾ ਪ੍ਰਧਾਨ ਨੂੰ ਲੈ ਕੇ ਸੋਚਿਆ ਜਾਂ?
ਬਹੁਤ ਹੈ ਜੀ ਚਿਹਰੇ ਸਾਡੇ ਕੋਲ, ਕਾਹਦਾ ਘਾਟਾ ਹੈ? ਜਦ ਅਸੀਂ ਦੋ ਜਣੇ ਹੀ ਜਿੱਤ ਗਏ, ਮਹਾਰਾਜ ਨੇ ਕਿਰਪਾ ਕਰਤੀ, ਸੰਗਤ ਨੇ ਸਾਥ ਦੇਤਾ, ਫਿਰ ਕਾਹਦਾ ਘਾਟਾ?